ਹਰ ਸੂਬੇ ਵਿੱਚ ਏਦਾਂ ਦੀ ਸਰਕਾਰ ਹੋਵੇ, ਜਿਸ ਦੇ ਰਾਜ 'ਚ ਕਦੇ ਨਾ ਭ੍ਰਿਸ਼ਟਾਚਾਰ ਹੋਵੇ। ਮਿਲੇ ਬਰਾਬਰ ਇੱਜ਼ਤ ਸਾਰੇ ਲੋਕਾਂ ਨੂੰ, ਥੱਲੇ ਭਾਵੇਂ ਸਾਈਕਲ ਭਾਵੇਂ ਕਾਰ ਹੋਵੇ। ਕਿਸੇ ਨਾਲ ਨਹੀਂ ਲੁੱਟ ਖੋਹ ਹੋਣੀ ਚਾਹੀਦੀ, ਚਾਹੇ ਘਰ ਵਿੱਚ ਹੋਵੇ ਚਾਹੇ ਬਾਹਰ ਹੋਵੇ। ਹੱਕ ਸੱਚ ਦੇ ਲਈ ਲੜਨ ਵਾਲਿਆਂ ਲੋਕਾਂ ਦੀ ਕਦੇ ਕਚਹਿਰੀ ਥਾਣੇ ਵਿੱਚ ਨਾ ਹਾਰ ਹੋਵੇ। ਨਸ਼ਿਆਂ ਉੱਤੇ ਰੋਕ ਮੁਕੰਮਲ ਚਾਹੀਦੀ, ਚਿੱਟੇ ਨਾਲ ਨਾ ਉੱਜੜਿਆ ਕੋਈ ਪਰਿਵਾਰ ਹੋਵੇ। ਸੜਕਾਂ ਉੱਤੇ ਗਾਂ ਨਹੀਂ ਦਿਖਣੀ ਚਾਹੀਦੀ, ਕੌ ਸੈਸ ਵਿੱਚ ਵਾਧਾ ਭਾਵੇਂ ਹਜ਼ਾਰ ਹੋਵੇ। ਧੀਆਂ ਦੀ ਵੀ ਫੁੱਲ ਸੁਰੱਖਿਆ ਚਾਹੀਦੀ, ਕਿਸੇ ਕੁੜੀ ਦੇ ਨਾਲ ਨਾ ਅੱਤਿਆਚਾਰ ਹੋਵੇ। ਪੈਸੇ ਨਾਲ ਨਾ ਮਿਲਣ ਦਾਖਲੇ ਕਾਲਜ ਵਿੱਚ, ਸਭ ਨੂੰ ਉੱਚੀ ਸਿੱਖਿਆ ਦਾ ਅਧਿਕਾਰ ਹੋਵੇ। ਲੋੜ ਪਵੇ ਨਾ ਨਿੱਜੀ ਹਸਪਤਾਲਾਂ ਦੀ, ਸਰਕਾਰੀ ਦੇ ਵਿੱਚ ਏਦਾਂ ਦਾ ਉਪਚਾਰ ਹੋਵੇ। ਕਤਲ ਕਿਸੇ ਦਾ ਕਦੇ ਨਹੀਂ ਹੋਣਾ ਚਾਹੀਦਾ, ਕੋਈ ਖਿਡਾਰੀ ਹੋਵੇ ਜਾਂ ਕਲਾਕਾਰ ਹੋਵੇ। ਜਾਤ ਪਾਤ ਦਾ ਭੇਦ ਕਰੇ ਨਾ ਕੋਈ ਵੀ, ਸਭ ਧਰਮਾਂ ਦਾ ਇੱਕੋ ਜਿਹਾ ਸਤਿਕਾਰ ਹੋਵੇ। ਵਿਹਲਾ ਰਹਿ ਕੇ ਕਵਿਤਾ ਲਿਖਦਾ ਰਹਿੰਦਾ ਏ, ਸੰਦੀਪ ਵਾਂਗੂ ਨਾ ਕੋਈ ਬੇਰੁਜ਼ਗਾਰ ਹੋਵੇ। ਹਰ ਸੂਬੇ ਵਿੱਚ ਏਦਾਂ ਦੀ ਸਰਕਾਰ ਹੋਵੇ।